ਬਰਨਾਲਾ ਪੁਲਿਸ ਵੱਲੋਂ 132 ਕਿਲੋ ਭੁੱਕੀ, ਇੱਕ ਕੈਂਟਰ ਸਮੇਤ ਨਸ਼ਾ ਤਸਕਰ ਕਾਬੂ। ਇਹ ਨਸ਼ਾ ਤਸਕਰ ਗੁਪਤ ਸੂਚਨਾ ਦੇ ਆਧਾਰ ਉੱਪਰ ਕਾਬੂ ਕੀਤੇ ਗਏ। ਐਸਪੀ ਅਸ਼ੋਕ ਸ਼ਰਮਾ ਨੇ ਦੱਸਿਆ ਕਿ ਇਹ ਨਸ਼ਾ ਤਸਕਰ ਸੁੱਚਾ ਸਿੰਘ ਪੁੱਤਰ ਮੇਜਰ ਸਿੰਘ, ਪਿੰਡ ਵਾਸੀ ਪੱਧਰੀ, ਥਾਣਾ ਮੋਕੀ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਪੰਜਾਬ ਸਰਕਾਰ ਵੱਲੋਂ ਕੋਈ ਵੀ ਨਸ਼ਾ ਤਸਕਰ ਬਖਸ਼ਿਆ ਨਹੀਂ ਜਾਵੇਗਾ। ਇਹਨਾਂ ਨਸ਼ਾ ਤਸਕਰਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਦੇ ਤਹਿਤ ਸਾਡੇ ਡੀਜੀਪੀ ਸਾਹਿਬ ਵੱਲੋਂ ਆਏ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ, ਸਾਡੇ ਐਸਐਸਪੀ ਸਾਹਿਬ ਵੱਲੋਂ ਦਿੱਤੇ ਹੋਏ ਦਿਸ਼ਾ ਨਿਰਦੇਸ਼, ਉਹਨਾਂ ਦੀ ਇਨ ਬਿਨ ਪਾਲਣਾ ਕਰਦੇ ਹੋਏ ਸਾਡੇ ਵੱਲੋਂ ਰੂਟੀਨ ਦੇ ਵਿੱਚ ਬਹੁਤ ਸਾਰੀ ਜਗ੍ਹਾ ਦੇ ਵਿੱਚ ਨਾਕਾਬੰਦੀਆਂ, ਕੌਸ ਆਪਰੇਸ਼ਨ ਰੂਟੀਨ 'ਚ ਚੱਲ ਰਹੇ ਨੇ, ਜਿਹਦੇ ਵਿੱਚ ਸਾਡੇ ਐਸਐਚਓ ਟੱਲੇਵਾਲ ਇੰਸਪੈਕਟਰ ਜਗਜੀਤ ਸਿੰਘ ਜੀ ਨੇ, ਇਹਨਾਂ ਦੀ ਟੀਮ ਨੇ ਕੱਲ੍ਹ ਇੱਕ ਚੈਕਿੰਗ ਦੌਰਾਨ ਕੈਂਟਰ ਨੂੰ ਵਿੱਚੋਂ 132 ਕਿਲੋ ਭੁੱਕੀ ਬਰਾਮਦ ਕੀਤੀ, ਜਿਸ ਦੇ ਉੱਪਰ ਪਰਚਾ ਦੇ ਦਿੱਤਾ ਤੇ ਅੱਜ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਰਿਮਾਂਡ ਵਾਸਤੇ।
ਸਰ, ਕੀ ਨਾਮ ਹੈ ਸਰ? ਕਿੱਥੋਂ ਲਿਆਂਦੀ ਜਾ ਰਹੀ ਸੀ ਸਰ? ਕਿੱਥੇ ਅੱਗੇ?
ਇਹਦਾ ਨਾਮ ਹੈਗਾ ਜੀ ਸੁੱਚਾ ਸਿੰਘ ਪੁੱਤਰ ਮੇਜਰ ਸਿੰਘ, ਵਾਸੀ ਪਿੰਡ ਪੱਧਰੀ, ਥਾਣਾ ਮਖੂ, ਜ਼ਿਲ੍ਹਾ ਫਿਰੋਜ਼ਪੁਰ। ਇਹ ਹੁਣ ਬਾਕੀ ਦੀ ਪੜਤਾਲ ਦੇ ਦੌਰਾਨ, ਇਨਵੈਸਟੀਗੇਸ਼ਨ ਦੇ ਦੌਰਾਨ ਇਸ ਦੀ ਪਿਛਲਾ ਕਿਵੇਂ ਚੱਲਿਆ, ਕਿੱਥੋਂ ਆਇਆ, ਇਹ ਸਾਰੀ ਪੂਰੀ ਤਹਿਕੀਕਾਤ ਕੀਤੀ ਜਾਊਗੀ।
ਸਰ, ਪਹਿਲੇ ਮਾਮਲੇ ਹੈਗੇ ਜੀ ਇਹਦੇ?
ਇਹ ਮੈਂ ਤੁਹਾਨੂੰ ਦੱਸਿਆ ਵੀ ਅੱਜ ਇਸ ਨੂੰ ਪੇਸ਼ ਕੀਤਾ ਜਾ ਰਿਹਾ। ਰਿਮਾਂਡ ਤੋਂ ਬਾਅਦ ਬਾਕੀ ਦੀ ਜਿਵੇਂ ਵੀ ਇਨਫੋਰਮੇਸ਼ਨ ਡਿਵੈਲਪ ਹੁੰਦੀ ਹੈ, ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਊਗੀ ਤੇ ਉਸ ਦੇ ਇਨ ਬਿਨ ਪਾਲਣਾ ਵੀ ਕੀਤੀ ਜਾਊਗੀ।
ਸਰ, ਲੱਗਦਾ ਕਿ ਇਸ ਤਰ੍ਹਾਂ ਜਿਹੜੀ ਇਹ ਪੋਸਤ ਬਰਾਮਦ ਕੀਤੀ ਹੈ, ਇਸ ਤਰ੍ਹਾਂ ਹੋਰ ਜਿਹੜੇ ਇਸ ਤਰ੍ਹਾਂ ਨਾਲ ਜੁੜੇ ਹੋਏ ਨੇ, ਉਹਨਾਂ ਤੇ ਵੀ ਜ਼ਿਆਦਾ ਸਖਤੀ ਔਰ ਧਿਆਨ ਰੱਖਿਆ ਜਾਊਗਾ?
ਬਿਲਕੁਲ, ਇਹ ਤਾਂ ਸਾਡਾ ਹੈ ਹੀ ਹੈ ਜੀ ਵੀ ਜਿਹੜਾ ਵੀ ਕੋਈ ਵੀ ਕਿਸੇ ਵੀ ਗਤੀਵਿਧੀ ਕੋਈ ਗਲਤ ਢੰਗ ਨਾਲ ਕਰ ਰਿਹਾ, ਉਹਦੇ ਖਿਲਾਫ ਸਰਕਾਰ ਵੱਲੋਂ, ਸਾਡੇ ਵੱਲੋਂ ਕੋਈ ਢਿੱਲ ਨਹੀਂ ਹੈ।
ਸਰ, ਕਾਹਤੇ ਲੈ ਕੇ ਆ ਰਹੇ ਸੀ ਜੀ ਇਹ?
ਇਹ ਆਪਣਾ ਟਰੱਕ ਕੰਟੇਨਰ ਸੀਗਾ, ਉਹਦੇ ਵਿੱਚ ਕੈਮੀਕਲ ਸੀਗੇ ਤੇ ਨਾਲ ਹੀ ਇਹਨੇ ਇਹ ਵੀ ਭੁੱਕੀ ਚੋਰਾ ਪੋਸਤ 132 ਕਿਲੋ ਲੋਡ ਕੀਤੀ ਹੋਈ ਸੀ।
ਟਰਾਲਾ ਨੰਬਰ ਸਰ?
ਟਰਾਲਾ ਨੰਬਰ ਹੈਗਾ ਜੀ ਇਹਦਾ PB 10 JB 9774।
ਇਹ ਸਰ ਸ਼ਿਕਾਇਤ ਤੇ ਫੜਿਆ ਜਾਂ ਕੋਈ?
ਬਸ ਸਾਡੇ ਕਈ ਆਪਣੀਆਂ ਇਨਫੋਰਮੇਸ਼ਨਸ ਵੀ ਹੁੰਦੀਆਂ, ਪਲੱਸ ਉਸ ਤੋਂ ਇਲਾਵਾ ਚੈਕਿੰਗ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਚੈਕਿੰਗ ਦੇ ਦੌਰਾਨ ਫੜੀਆਂ ਜਾਂਦੀਆਂ।
ਸਰ, ਆਪਾਂ ਕੋਈ ਨਸ਼ਾ ਤਸਕਰਾਂ ਨੂੰ ਅਵੇਅਰਨੈਸ ਲਗਾਓ ਜਾਂ ਕੋਈ ਸਰ ਹਦਾਇਤ ਕੀ ਦੇਣਾ ਚਾਹੋਗੇ?
ਬਿਲਕੁਲ, ਤੁਹਾਡੇ ਰਾਹੀਂ, ਸਾਰਿਆਂ ਰਾਹੀਂ ਅਸੀਂ ਪਹਿਲਾਂ ਵੀ ਅਪੀਲ ਕਰਦੇ ਹਾਂ, ਹੁਣ ਵੀ ਅਸੀਂ ਇਹ ਕਹਿ ਰਹੇ ਹਾਂ ਵੀ ਜਿਹੜੇ ਵੀ ਬੰਦੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਵੱਲੋਂ ਸਰਕਾਰ ਦੇ ਦੌਰਾਨ ਜੇ ਚਲਾਈ ਹੋਈ ਮੁਹਿੰਮ ਹੈ, ਇਸ ਦਾ ਬਹੁਤ ਜ਼ਿਆਦਾ ਫਾਇਦਾ ਮਿਲ ਰਿਹਾ, ਬਹੁਤ ਸਾਰੇ ਲੋਕ ਲੈ ਰਹੇ ਨੇ। ਜਿਹੜੇ ਲੋਕ ਹਲੇ ਵੀ ਸਿੰਸੀਅਰ ਨੇ, ਦਿਲੋਂ ਛੱਡਣਾ ਚਾਹੁੰਦੇ ਨੇ, ਅਸੀਂ ਉਹਨਾਂ ਦੀ ਪਾਲਣਾ ਕਰਾਂਗੇ, ਉਹਨਾਂ ਦੀ ਹਰ ਤਰ੍ਹਾਂ ਦੀ ਮਤਲਬ ਕੇਅਰ ਕੀਤੀ ਜਾਊਗੀ, ਉਸ ਨੂੰ ਭਰਤੀ ਵੀ ਕਰਾਇਆ ਜਾਊਗਾ, ਪਰ ਉਹ ਆਪ ਆਪਣਾ ਮਨ ਪੱਕਾ ਬਣਾਉਣ ਵੀ ਅਸੀਂ ਛੱਡਣਾ ਚਾਹੁੰਦੇ ਹਾਂ। ਉਹਨਾਂ ਦੀ ਹਰ ਤਰ੍ਹਾਂ ਦੀ ਉਹਨਾਂ ਦੀ ਕੇਅਰ ਕੀਤੀ ਜਾਊਗੀ ਹਰ।